ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੇਲ ਸਿੰਘ ਘੱਗਾ, ਜ਼ਿਲ੍ਹਾ ਪਟਿਆਲਾ, ਹਲਕਾ ਸ਼ੁਤਰਾਣਾ ਤੋਂ। ਮੈਂ ਸਮੂਹ ਭਾਰਤ ਵਾਸੀਆਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਭੇਜਦਾ, ਮੁਬਾਰਕਬਾਦ ਭੇਜਦਾ ਹਾਂ। ਔਰ ਇਹਦੇ ਨਾਲ ਹੀ ਮੈਂ ਉਮੀਦ ਔਰ ਆਸ ਕਰਦਾ ਹਾਂ ਕਿ ਤੁਸੀਂ ਜਿਹੜਾ 2024 ਨਵਾਂ ਸਾਲ ਆ ਰਿਹਾ ਹੈ, ਇਸ ਨਵੇਂ ਸਾਲ ਦੇ ਵਿੱਚ ਤੁਸੀਂ ਨਵੀਆਂ ਉਮੀਦਾਂ, ਨਵੀਆਂ ਪੁਲਾਂਘਾਂ, ਨਵੇਂ ਖਿਆਲ, ਨਵੇਂ ਵਿਚਾਰ ਲੈ ਕੇ ਆਪਣਾ ਜਿਹੜਾ ਦੇਸ਼, ਕੌਮ ਔਰ ਪੰਜਾਬ ਨੂੰ ਅੱਗੇ ਲੈ ਕੇ ਜਾਓਗੇ, ਮੈਂ ਇਹ ਉਮੀਦ ਰੱਖਦਾ। ਖਾਸ ਕਰਕੇ ਮੈਂ ਉਮੀਦ ਰੱਖਦਾ ਨੌਜਵਾਨਾਂ ਤੋਂ, ਨੌਜਵਾਨ ਪੀੜ੍ਹੀ ਤੋਂ। ਇੱਕ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਵੀ ਜਿਹੜਾ ਆਪਣਾ ਪੰਜਾਬ ਆ, ਆਪਣਾ ਪੰਜਾਬ ਕਿਤੇ ਨਾ ਕਿਤੇ ਨਸ਼ਿਆਂ ਦੇ ਦਲਦਲ ਦੇ ਵਿੱਚ ਜਿਹੜਾ ਧੱਸਦਾ ਜਾ ਰਿਹਾ ਹੈ, ਨਸ਼ਿਆਂ ਦਾ ਜਿਹੜਾ ਆਪਾਂ ਨੂੰ ਕਲੰਕ ਲੱਗਿਆ, ਇਸ ਕਲੰਕ ਨੂੰ ਧੋਣ ਵਾਸਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੋ ਜਿਹਾ ਵੀ ਕੋਈ ਸਹਿਯੋਗ ਕੋਈ ਕਰ ਸਕਦਾ, ਉਹ ਹਰ ਤਰ੍ਹਾਂ ਦਾ ਸਹਿਯੋਗ ਕਰੇ, ਚਾਹੇ ਉਹ ਸਮਾਜਿਕ ਸਹਿਯੋਗ ਹੈ, ਚਾਹੇ ਪ੍ਰਸ਼ਾਸਨਿਕ ਸਹਿਯੋਗ ਹੈ, ਅਤੇ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਉਹ ਮਤਲਬ ਕਰੇ। ਕਿਉਂਕਿ ਮੈਂ ਨਵੇਂ ਸਾਲ ਦੇ ਵਿੱਚ ਜਿੱਥੇ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਭੇਜਦਾ, ਉੱਥੇ ਇਹ ਸੰਦੇਸ਼ ਵੀ ਔਰ ਅਪੀਲ ਵੀ ਕਰਦਾ ਕਿ ਵੀ ਆਪਾਂ ਨੇ ਜਿਹੜਾ ਪੰਜਾਬ ਨੂੰ ਹੈ ਨਸ਼ਾ ਮੁਕਤ ਔਰ ਵਿਕਾਸਸ਼ੀਲ ਹੈ ਜਿਹੜਾ ਉਹ ਬਣਾਉਣਾ ਹੈ ਆਪਾਂ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹਾਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
NW ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਇੱਥੇ ਇੰਟਰਵਿਊ ਲੈਣ ਆਏ ਨੇ ਨਵੇਂ ਸਾਲ ਵਾਸਤੇ। ਅਸੀਂ ਗਿਆਨੀ ਸਮੋਸਾ ਭੰਡਾਰ ਵੱਲੋਂ ਨਵੇਂ ਸਾਲ ਦੀਆਂ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ, ਜੋ ਸਾਡੇ ਬਾਹਰ ਬੈਠੇ ਨੇ ਅਮਰੀਕਾ, ਕੈਨੇਡਾ ਦੇ ਵਿੱਚ, ਉਹਨਾਂ ਨੂੰ ਵੀ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਤੇ ਆਉਣ ਵਾਲਾ ਨਵਾਂ ਸਾਲ ਖੁਸ਼ੀਆਂ ਭਰਾ ਆਵੇ।
ਦਰਸ਼ਨ ਲਾਲ ਬਾਈ।
ਜਿਸ ਤਰ੍ਹਾਂ ਨਵਾਂ ਸਾਲ ਆ ਰਿਹਾ, ਨਵੇਂ ਸਾਲ ਦੇ ਉੱਤੇ ਤੁਸੀਂ ਸਾਡੀ ਆਵਾਮ ਨੂੰ ਕੀ ਜਿਹੜਾ ਸੰਦੇਸ਼
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲਾ ਹੁਣ 23 ਸਾਲ ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਚਲਾ ਗਿਆ ਔਰ ਜਿਹੜਾ ਨਵਾਂ ਸਾਲ ਹੈ, ਉਹ ਸਾਰਿਆਂ ਨੂੰ ਖੁਸ਼ੀਆਂ ਭਰਾ ਸਾਰਿਆਂ ਦਾ ਰਹੇ। ਸਾਰੀ ਮੈਂ ਜੋ ਵੀ ਦੇਸ਼ ਵਿਦੇਸ਼ 'ਚ, ਆਪਣੇ ਪੰਜਾਬ 'ਚ ਜੋ ਵੀ ਹੈ ਸਭ ਨੂੰ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਭ ਨੂੰ ਵਧਾਈ ਦੇਣਾ ਤੇ ਸੱਚੇ ਪਾਤਸ਼ਾਹ ਅੱਗੇ ਉਹਦੇ ਚਰਨਾਂ 'ਚ ਅਰਦਾਸ ਕਰਨਾ ਕਿ ਜਿਹੜਾ ਨਵਾਂ ਸਾਲ ਹੈ ਸਾਰਿਆਂ ਦਾ ਹੀ ਖੁਸ਼ੀਆਂ ਭਰਾ ਔਰ ਸਾਰਿਆਂ ਦੇ ਵਿਹੜਿਆਂ ਦੇ ਵਿੱਚ ਇਹ ਸਦਾ ਬਹਾਰ ਖੁਸ਼ੀਆਂ ਦੀ ਖਿੜੀ ਰਹੇ। ਇਹੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਕਿ ਸੱਚੇ ਪਾਤਸ਼ਾਹ ਕਿਰਪਾ ਰੱਖਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।